ਤਿੰਨ ਮੇਮਣੇ। ਲੈ ਵੀ ਤਿੰਨ ਬੱਚੇ ਦਿੰਦੀ ਆ ਇਹ ਬੱਕਰੀ।
ਤਿੰਨ ਮੇਮਣੇ। ਹਾਂ
ਐਤਕੀ ਕਿੰਨੇ ਆ ਸਕਦੇ ਨੇ?
ਹਾਂ, ਐਤਕੀ ਵੀ ਤਿੰਨ ਹੀ ਦੇਊਗੀ।
ਤਿੰਨੇ ਦਿਓਗੇ। ਲੈ ਵੀ ਤਿੰਨ ਬੱਚੇ ਵਾਲੀ ਬੱਕਰੀ ਹੈ, ਤਾਂਗੇ ਗਰੰਟੀ ਆ।
ਹਾਂ, ਬੱਚਿਆਂ ਦੀ ਆਪਣੀ ਗਾਰੰਟੀ ਹੈਗੀ, ਤਿੰਨ ਦੇਊਗੀ।
ਹੈਂ, ਗਰੰਟੀ ਆ।
ਹਾਂ, ਮਹਾ ਯਾਰ ਸਵਾਲ ਹੀ ਨਹੀਂ ਪੈਦਾ ਹੁੰਦਾ, ਬੱਕਰੀਆਂ 'ਚ ਹੀ ਰਹਿੰਦੇ ਆਪਾਂ।
ਦੇਖ ਲੈ ਜੇ ਬਾਅਦ ਚ ਨਾ ਆਵੇ ਫੇਰ। ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਦੋਸਤੋ ਅੱਜ ਆਏ ਹੋਏ ਆਂਗੇ ਆਪਾਂ ਲਹਿਰਾ ਬੇਗਾ Bakra Mandi ਦੇ ਵਿੱਚ। ਹਰੇਕ ਸੋਮਵਾਰ ਦੀ ਮੰਡੀ ਹੁੰਦੀ ਹੈਗੀ। ਇਹ ਇਕੱਠ ਦੇਖ ਸਕਦੇ ਹੋ ਬਾਈ ਜੀ। ਹੁਣ ਰਸ ਮੰਡੀਆਂ ਦੇ ਵਿੱਚ ਵਧਣੇ ਸ਼ੁਰੂ ਹੋਏ ਨੇ, ਕਿਉਂਕਿ ਬਾਈ ਜੀ ਮੌਸਮ ਹੋ ਗਿਆ ਠੀਕ ਤੇ ਰੱਬ ਨੇ ਸੂਰਜ ਕੱਢਣਾ ਸਟਾਰਟ ਕਰਤਾ। ਚਲੋ ਆਪਾਂ ਦੇਖਦੇ ਹਾਂ ਕਿ ਮੰਡੀ 'ਚ ਕੀ ਕੀ ਆਇਆ ਹੋਇਆ, ਕਿਹੜੇ ਕਿਹੜੇ ਤਰ੍ਹਾਂ ਦੇ ਤੇ ਕਿੰਨੀ ਕਿੰਨੀ ਕੀਮਤ ਦੇ ਜਾਨਵਰ ਜਿਹੜੇ ਆਏ ਹੋਏ ਨੇ। ਬਣੇ ਰਹੋ ਵੀਡੀਓ ਵਿੱਚ ਤੇ ਜਰੂਰ ਪਹੁੰਚਿਆ ਕਰੋ ਬਾਈ ਜੀ ਹਰੇਕ ਸੋਮਵਾਰ ਨੂੰ ਲਹਿਰਾ ਬੇਗਾ ਮੰਡੀ ਦੇ ਵਿੱਚ। ਰੋਡ ਦੇ ਉੱਤੇ ਮੰਡੀ ਹੈਗੀ, ਭੁੱਚੋਂ ਦੇ ਕੋਲੇ, ਰਾਮਪੁਰਾ ਫੂਲ ਤੇ ਭੁੱਚੋਂ ਦੇ ਜਮਾ ਵਿਚਾਲੇ ਮੰਡੀ ਹੈ ਬਾਈ ਜੀ ਲਹਿਰਾ ਬੇਗਾ। ਆਜੋ ਚੱਲਦੇ ਆ ਮੰਡੀ ਦੇ ਵਿੱਚ। ਲਓ ਜੀ ਬਾਈ ਜੀ ਕੁਲਦੀਪ ਬਾਈ ਦੇ ਕੋਲੇ ਆ ਗਏ ਤੇ ਕੁਲਦੀਪ ਬਾਈ ਕੋਲ ਨਾ ਸਾਰੀਆਂ ਵੱਡੀਆਂ ਬੱਕਰੀਆਂ ਹੁੰਦੀਆਂ ਨੇ। ਕਿਉਂ ਕੁਲਦੀਪ ਬਾਈ, ਕੀ ਹਾਲ ਚਾਲ ਨੇ ਬਾਈ?
ਹਾਂ ਬਈ ਵਧੀਆ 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 ਬਈ, ਠੀਕ ਠਾਕ।
ਠੀਕ ਆ ਜੀ। ਕਿੰਨੀਆਂ ਬੱਕਰੀਆਂ ਘਰੇ ਆਪਣੇ ਕੋਲੇ?
ਘਰੇ ਆਪਣੇ ਕੋਲ ਹੈਗੀਆਂ 30 ਕੁ ਬੱਕਰੀਆਂ।
30 ਕੁ ਬੱਕਰੀਆਂ।
ਹਾਂ,
ਠੀਕ ਆ। ਹਾਈਟ ਕਿੰਨੀ ਕਿੰਨੀ ਕੁ ਹੋਊਗੀ? ਵੱਡੀ ਤੋਂ ਵੱਡੀ ਹਾਈਟ ਕਿੰਨੀ ਆਪਣੇ?
ਹਾਈਟ 40 ਤੋਂ ਥੱਲੇ ਹੀ ਆ।
40 ਤੋਂ ਥੱਲੇ ਆਪਣੇ ਕੋਲੇ।
ਹਾਂ, 40 40 40 38 39 37 ਬੱਕਰੀਆਂ ਹੈ।
ਫਿਰ ਵੀ ਤਾਂ ਬਹੁਤ ਹੁੰਦੀ ਆ। ਹਾਂ, ਐਡੀ ਰੱਖਦੇ ਹੋ ਬੱਕਰੀਆਂ।
ਹਾਂ, ਕਿਉਂ ਐ 40 ਤੋਂ ਉੱਪਰ ਤਾਂ ਟਾਮੀ ਹੁੰਦੀ ਯਾਰ, ਉਹ ਵੇਚ ਵੂਚ ਲਈ ਦੀ ਹੈਗੀ ਲੈ ਕੇ ਬੱਕਰੀ ਬਾਹਰੋਂ।
ਲੈ ਵੀ ਵੱਡੇ ਵੱਡੇ ਬੱਕਰੀਆਂ ਰੱਖਦੇ ਨੇ। ਠੀਕ ਠੀਕ ਆ, ਸਹੀ ਗੱਲ ਆ। ਵਧੀਆ ਮੁੱਲ ਮਿਲ ਜਾਂਦਾ।
ਆਪਣੇ ਆਮ ਬਸ 40 ਤੋਂ ਥੱਲੇ ਹੀ ਆ ਹਾਈਟ।
40 ਤੋਂ ਥੱਲੇ ਆ।
ਹਾਂ, 38 39 40 ਇੱਥੇ ਹੀ ਹਾਈਟ।
ਠੀਕ ਹੈ ਜੀ। ਦੱਸ ਇਹਦੇ ਬਾਰੇ ਬਾਈ, ਕਿਹੜਾ ਰੰਗ ਕਿਹੜਾ ਹੈ?
ਇਹ ਵਧੀਆ ਬੱਕਰੀ ਹੈ, ਲੋਹੀ ਬੱਕਰੀ ਹੈ।
ਲੈ ਵੀ ਲੋਹੀ ਬੱਕਰੀ ਹੈਗੀ, ਦੇਖ ਸਕਦੇ ਹੋਗੇ।
ਹਾਂ, ਦੰਦ ਇਹ ਪੂਰੇ ਹੋ ਗਈ ਹੁਣ।
ਦੰਦ ਕਿੰਨੇ ਹੋ ਗਈ ਇਹ? ਪੂਰੇ ਦੰਦ ਆ। ਠੀਕ ਆ।
ਹਾਂ, ਸੂਏ ਤੋਂ ਦੋ ਲੈ ਲੈ ਤੂੰ ਪਹਿਲਾਂ।
ਕਿੰਨੇ ਸੂਏ ਲੈ ਲਏ ਤੂੰ? ਦੋ ਸੂਏ ਲੈ ਵੀ, ਦੋ ਸੂਏ ਲੈ ਲਏ, ਪੂਰੀ ਹੋ ਗਈ ਬੱਕਰੀ ਇਹ, ਪੂਰੇ ਦੰਦ। ਦੇਖੀ ਮਾੜਾ ਜਿਹਾ ਗੇੜਾ ਦਵਾਈ ਬੱਬੂ, ਸਮਾਰ ਕੇ ਦਿਖਾ ਦੇ। ਦੁੱਧ ਕਿੰਨਾ ਕੁ ਤੇ ਥੱਲੇ ਕੁਲਦੀਪ?
ਦੁੱਧ ਤਾਂ ਯਾਰ 2.5 ਕਿਲੋ ਹੋਊਗਾ ਇਹਦੇ ਥੱਲੇ
ਇੱਕ ਟਾਈਮ ਦਾ ਕਿ ਦੋਨੇ ਟਾਈਮਾਂ ਦਾ?
ਦੋਨੇ ਟਾਈਮਾਂ ਦਾ। ਸਿਆਲ ਆ ਨਾ, ਹੁਣ ਠੰਡ ਆ ਗਈ, ਹੁਣ ਇੰਨਾ ਦੁੱਧ ਕਿੱਥੇ ਦਿੰਦੀਆਂ ਨੇ, ਐਤਕੀ ਠੰਡ ਬਾਹਲੀ ਪਈ ਆ।
ਦੋਨੇ ਟਾਈਮਾਂ ਦਾ। ਠੀਕ ਆ ਨਾ। ਹਾਂ, ਠੰਡ ਵਾਲੀ ਵੀ ਹੈਗੀ
ਜੇਠ ਹਾੜ ਦੀ ਰੁੱਤ 'ਚ ਤਾਂ ਦੇ ਦਿੰਦੇ ਆ, ਜੇਠ ਹਾੜ 'ਚ ਤਾਂ ਉਦੋਂ ਤਾਂ ਦੇ ਦਿੰਦੇ ਆ ਬੱਕਰੀ 4 ਕਿਲੋ।
ਇਹ।
ਹਾਂ, ਕੋਈ ਵੀ ਬੱਕਰੀ ਹੈਗੀ ਚੰਗੀ ਬੱਕਰੀ ਨਸਲ ਦੀ, ਹਾਂ 4 ਕਿਲੋ 3.5 ਕਿਲੋ ਉਦੋਂ ਬੱਕਰੀ ਦੁੱਧ ਦੇ ਦਿੰਦੀ ਹੈ।
ਠੀਕ, ਕੋਈ ਬੱਕਰੀ ਆ, ਚੰਗੀ ਬੱਕਰੀ ਆ, ਉਦੋਂ ਬੱਕਰੀ ਦੇ ਦਿੰਦੇ ਆ ਸਿਆਲ।
ਸਿਆਲ 'ਚ ਨਹੀਂ ਦੁੱਧ ਦਿੰਦੀ, ਸਿਆਲ 'ਚ ਤਾਂ ਬਸ ਆਹ 1.5 ਕਿਲੋ 2 ਕਿਲੋ 2.5 ਕਿਲੋ ਮਸਾਂ ਹੀ ਹੈ।
ਸਹੀ ਗੱਲ ਆ, ਬੰਦਾ ਟੁੱਟ ਜਾਂਦਾ ਯਾਰ ਸਿਆਲ ਜਗਦਾ ਫਿਰ ਵੀ ਬੱਕਰੀ ਆ ਨਾ।
ਹਾਂ, ਠੰਡ ਬੜੀ ਹੁੰਦੀ ਨਾ, ਇੱਕ ਡਾਹਣੀ ਨਹੀਂ ਮਿਲਦੀ।
ਹੂੰ
ਜੇ ਆਪਾਂ ਡੇਕ ਡੂਕ ਪਾਉਣੇ ਆਗੇ ਉਦੋਂ ਪੂਰੀ ਡਾਹਣੀ ਮਿਲਦੀ ਹੈ, ਦਾਣੇ ਦੂਣੇ ਵਧੀਆ ਹਾਜ਼ਮ ਆਉਂਦੇ ਆ ਬੱਕਰੀ ਦੇ, ਦਿਨ ਵੀ ਵੱਡੇ ਹੁੰਦੇ ਆ ਉਦੋਂ।
ਹੂੰ ਲੈ ਵੀ ਕਿੰਨੇ ਟਾਈਮ ਦੀ ਗੱਭਣ ਇਹ?
ਇਹ ਮਹੀਨੇ ਕੁ ਦੀ ਗੱਭ ਹੋਊਗੀ
ਲੈ ਵੀ ਮਹੀਨੇ ਕੁ ਦੀ ਗੱਭਣ, ਗਰੰਟੀ ਦੀ ਆ?
ਗਰੰਟੀ ਦੀ। ਹਾਂ ਪੂਰੀ।
ਗਰੰਟੀ ਜਮਾਂ ਮਹੀਨੇ ਦੀ ਵੀ ਗਰੰਟੀ ਲਾਉਂਗੇ?
ਇਹ ਹਲਦੀ ਨਹੀਂ ਬੱਕਰੀ ਜੋ ਕ੍ਰਾਸ ਹੋ ਗਈ, ਇਹ ਬੱਕਰੀ ਹਲਦੀ ਨਹੀਂ ਨਾ, ਦੋ ਸੂਏ ਤੋਂ ਪਹਿਲਾਂ ਲੈ ਲੈ ਤੂੰ।
ਹਲਦੀ ਨਹੀਂ ਹੈ। ਲੈ ਲੈ ਤੂੰ। ਲੈ ਵੀ ਬਈ ਕਹਿੰਦਾ ਹਲਦੀ ਨਹੀਂ ਹੈਗੀ ਬੱਕਰੀ, ਗਰੰਟੀ ਆ ਇਹ।
ਹਾਂ, ਮੇਮਣੇ ਵੀ ਤਿੰਨ ਦਿੰਦੀ ਆ ਇਹ, ਤਿੰਨ ਮੇਮਣੇ।
ਤਿੰਨ ਮੇਮਣੇ। ਲੈ ਵੀ ਤਿੰਨ ਬੱਚੇ ਦਿੰਦੀ ਆ ਇਹ ਬੱਕਰੀ।
ਹਾਂ
ਐਤਕੀ ਕਿੰਨੇ ਆ ਸਕਦੇ ਨੇ?
ਹਾਂ, ਐਤਕੀ ਵੀ ਤਿੰਨ ਹੀ ਦੇਊਗੀ।
ਤਿੰਨੇ ਦਿਓਗੇ। ਲੈ ਵੀ ਤਿੰਨ ਬੱਚੇ ਵਾਲੀ ਬੱਕਰੀ ਹੈ।
ਹਾਂ,
ਕਿੰਨੇ ਰੁਪਈਆਂ ਦੀ?
ਇਹ ਆਪਾਂ 50,000 ਰੁਪਈਆ ਮੰਗਦੇ ਇਹਦਾ।
ਲੈ ਵੀ 50,000 ਰੁਪਇਆ ਮੰਗਿਆ ਬਾਈ ਨੇ ਇਹਦਾ। ਦੇਖ ਸਕਦਾ ਚੰਗੀ ਬੱਕਰੀ ਹੈਗੀ,
39 ਇੰਚ ਹਾਈਟ ਆ ਇਹਦੀ, 40 ਤੋਂ ਇੱਕ ਘੱਟ।
40 ਤੋਂ ਇੱਕ ਘੱਟ। ਠੀਕ ਆ।
ਹਾਂ,
ਬੱਚਾ ਤਾਂ ਨਹੀਂ ਇਹਦੇ ਮੰਗ ਰਹੇ ਕਿਤੇ, ਮਗਰ ਮਗਰ ਫਿਰਦਾ ਗਾ?
ਬੱਚਾ ਇਸੇ ਦੀ ਆ ਮੰਗ ਰਹੇ ਤਿੰਨ ਵਾਲੇ ਦਾ, ਤਿੰਨ ਵਾਲਿਆਂ ਚੋਂ ਇਹ ਬੱਚਾ ਰਹਿ ਗਿਆ, ਦੋ ਵੇਚਤੇ, ਦੋ ਵੇਚਦੇ ਨਾਲ ਹੀ ਆ ਇਹਦੇ।
ਠੀਕ ਆ। ਦੇਵੋਗੇ ਨਾਲ ਹੀ ਜਾਂ ਫਿਰ ਨਾ? ਅੱਛਾ ਵੀ ਠੀਕ ਆ, ਨਾਲ ਹੀ ਦੇਵੋਗੇ 50,000 ਦੇ ਵਿੱਚ ਹੀ।
ਹਾਂ, ਬੱਚਾ ਕਾਹਨੂੰ ਤੋੜਨਾ ਯਾਰ, ਇਹਦਾ ਮੰਮੀ ਆ ਉਹਦੀ ਵਿਚਾਰੇ ਦੀ।
ਹਾਂ ਸਹੀ ਗੱਲ ਹੈ ਨਾ। ਸਹੀ ਗੱਲ, ਬੱਚ ਮੰਮੀ ਹੈ ਨਾ।
ਹੋਰ
ਆਹ ਕਰ ਲੋ ਖੜੀ ਹੁਣ।
ਲੈ ਵੀ ਤੁਹਾਨੂੰ ਇੱਕ ਬੱਕਰੀ ਹੋਰ ਦਿਖਾਈ ਹੈ ਨਾ, ਬਾਈ ਕਹਿੰਦਾ ਬਈ ਸਾਰੀਆਂ ਨਹੀਂ ਆਪਾਂ ਛੇੜਦੇ ਕਹਿੰਦਾ।
ਇਹ ਬੱਕਰੀ ਆਪਾਂ ਲਈ ਹੈਗੀ।
ਅੱਛਾ, ਇਹ ਬੱਕਰੀ ਲਈ ਆ ਹੈਂ?
ਹਾਂ, ਇਹ ਲਈ ਆ ਪਿਛਲੀ ਮੰਡੀ ਤੋਂ ਲੈ ਲਈ ਸੀਗੀ ਆਪਾਂ।
ਠੀਕ ਆ, ਥੱਕੀ ਜਿਹੀ ਪਈ ਆ ਵਿਚਾਰੀ ਹਨਾ।
ਉਹ ਬਾ ਕਮਜ਼ੋਰੀ ਜੀ ਹੈ ਵਿਚਾਰੀ।
ਠੀਕ ਆ, ਦੱਸ ਇਹਦੇ ਬਾਰੇ ਬਾਈ।
ਇਹ ਸੂਣ ਵਾਲੀ ਹੈਗੀ ਬੱਕਰੀ।
ਇਹ ਵੀ ਸੂਣ ਵਾਲੀ ਆ ਬਾਈ, ਗੱਭਣ ਆ ਗਈ, ਗਰਦਨ ਗੁਰਦਨ ਦੇਖ ਕਿੰਨੀ ਲੰਮੀ ਆ ਨਾ,
ਐ ਨਸਲ ਦੀ ਤਾਂ ਚੰਗੀ ਆ ਥੋੜੀ ਜਿਹੀ ਨਾ, 3 ਬੱਚੇ ਦੇਊਗੀ ਇਹ, ਤਾਂ ਹੀ ਇੰਨੀ ਟੁੱਟੀ ਵੀ ਆ ਬੱਕਰੀ।
ਨਸਲ ਦੀ ਚੰਗੀ ਆ। ਤਿੰਨ ਬੱਚੇ ਦੇ ਹੋਗੇ। ਠੀਕ ਆ, ਇਹ ਗੱਲ ਆ ਨਾ, ਖੁਰਾਕ ਜ਼ਿਆਦਾ ਖਾ ਲੈਣਾ।
ਹਾਂ, ਜਿਹਦੀ 3 ਬੱਚੇ ਦਿੰਦੀ ਹੈਗੀ ਉਹ ਲਿੱਸੀ ਹੋ ਜਾਂਦੀ ਆ ਬੱਕਰੀ।
ਇਹ ਤੋਂ ਕਿੰਨੇ ਸੂਏ ਹੋ ਗਏ ਇਹਦੇ?
ਨਹੀਂ, ਇਹ ਤਾਂ ਆਪਾਂ ਲਈ ਆ ਪਿਛਲੀ ਮੰਡੀ ਤੋਂ ਲਈ ਆ।
ਲਈ ਆ, ਲਈ ਆ ਫਿਰ ਵੀ।
ਹਾਂ, ਆਪਣੇ ਸੋਮਵਾਰ ਨੂੰ ਹੀ ਉਹਦੇ ਖਰੀਦੀ ਆਪਾਂ ਇਹ ਬੱਕਰੀ।
ਹਾਂ, ਕਿੰਨੇ ਰੁਪਈਆਂ ਦੀ ਹੁਣ ਇਹ ਦੇਣੀ, ਕਿੰਨੇ ਦੀ ਹੈਗੀ? ਜਾਇਜ਼ ਜਾਇਜ਼ ਮੁੱਲ ਤੇ ਕਰ ਦੇ ਯਾਰ ਇਹਦਾ।
ਇਹ ਆਪਾਂ 30,000 ਦੀ ਦੇ ਦਾਂਗੇ।
30,000 ਰੁਪਏ। ਲੈ ਵੀ ਤਿੰਨ ਬੱਚੇ ਦਿਓ ਬਾਈ ਕਹਿੰਦਾ, 30,000 ਰੁਪਏ ਦੀ ਦੇ ਦਾਂਗੇ, ਗਰੰਟੀ ਆ।
ਹਾਂ, ਬੱਚਿਆਂ ਦੀ ਆਪਣੀ ਗਾਰੰਟੀ ਹੈਗੀ, ਤਿੰਨ ਦੇਊਗੀ।
ਹੈਂ, ਗਰੰਟੀ ਆ, ਦੇਖ ਲੈ ਜੇ ਬਾਅਦ ਚ ਨਾ ਆਏ ਫੇਰ।
ਹਾਂ, ਮਹਾ ਯਾਰ ਸਵਾਲ ਹੀ ਨਹੀਂ ਪੈਦਾ ਹੁੰਦਾ, ਬੱਕਰੀਆਂ 'ਚ ਹੀ ਰਹਿੰਦੇ ਆਪਾਂ।
ਚਲੋ ਚੰਗੀ ਗੱਲ ਆ ਬਾਈ। ਲੈ ਹਾਈਟ ਕਿੰਨੀ ਹੋਊ ਇਹਦੀ?
ਬੱਕਰੀਆਂ 'ਚ ਹੀ ਰਹਿੰਦੇ ਆ। ਜਦੋਂ ਇੰਨੀ ਬੱਕਰੀ ਟੁੱਟੀ ਹੋਵੇ ਨਾ, ਉਦੋਂ ਤਿੰਨ ਬੱਚੇ ਹੁੰਦੇ ਆ ਬੱਚੀ ਬੱਕਰੀ ਦੇ।
ਅੱਛਾ ਠੀਕ ਆ, ਪੱਕੀ ਗੱਲ ਆ ਨਾ, ਪੱਕੀ ਗੱਲ ਆ ਬਈ।
ਪੱਕੀ ਗੱਲ ਆ। ਹਾਂ
ਹਾਈਟ ਹੋਊਗੀ 37 38 ਹੈ ਨਾ। ਲਿਆਓ ਬੱਕਰੀ, ਠੀਕ, ਲੈ ਲਿਆ ਬਾਈ ਹੋਰ ਬੱਕਰੀ ਦੇਖ ਸਕਦਾ ਬਾਈ ਕਹਿੰਦਾ ਤਿੰਨ ਬੱਚੇ ਹੀ ਦੇਊ ਕਹਿੰਦਾ, ਗਰੰਟੀ ਆ ਬਾਈ ਕਹਿੰਦਾ।
ਹਾਂ, 37 ਕੁ ਹੋਊਗੀ ਹਾਈਟ।
ਆ ਵੀ ਲਿਆ ਬਾਈ, ਲੈ ਵੀ ਦਿਖਾ ਦੇ ਬਾਈ, ਪੂਰੀ ਦਿਖਾ ਦੇ ਬੱਕਰੀ ਕਿਹੜਾ ਸ਼ੇਰੀ ਬੱਕਰੀ ਆ ਬਾਈ, ਦੇਖ ਸਕਦੇ ਹੋਗੇ। ਇਹ ਆਪਣੀ ਘਰ ਦੀ ਬੱਕਰੀ ਆ, ਇਹ ਵੀ ਖਰੀਦੀ ਹੈਗਾ।
ਨਹੀਂ, ਇਹ ਵੀ ਖਰੀਦੀ ਆਪਣੀ। ਹਾਂ,
ਵੱਡੀਆਂ ਬੱਕਰੀ ਖਰੀਦਦੇ ਫਿਰ ਹੈਂ।
ਵੱਡੀਆਂ ਖਰੀਦ ਲਈਦੇ ਆ, ਸ਼ੌਂਕ ਜਿਹਾ ਹੁੰਦਾ ਯਾਰ, ਖਰੀਦ ਲੈਂਦੇ ਆ, ਕਦੀ ਵੇਚ ਲੈਂਦੇ ਆ।
ਇਹ ਸਹੀ ਗੱਲ ਆ। ਕਿੰਨੇ ਸੂਏ ਹੈਗੀ ਇਹ?
ਇਹ ਸੂਏ ਹੋਊ ਤੀਜੇ ਸੂਏ ਇਹ।
ਤੀਜੇ ਸੂਏ।
ਹਾਂ, ਨਹੀਂ ਪ੍ਰੋਬਲਮ ਕੋਈ ਨਹੀਂ, ਥਣ ਚੱਕਿਆ ਹੋਇਆ ਹੈਗਾ।
ਠੀਕ ਆ। ਥਣ ਚ ਪ੍ਰੋਬਲਮ ਆ ਕਿਤੇ?
ਹੁਣ ਇਹ 2.5 ਮਹੀਨਿਆਂ ਦੀ ਗੱਭ ਹੋ ਗਈ ਇਹ।
ਠੀਕ ਆ, ਹੋ ਜੂ ਬਰਾਬਰ ਆ ਜੂ, ਬਰਾਬਰ ਆ ਜੂਗਾ ਬਾਈ।
ਹਾਂ, ਇਹ ਬਰਾਬਰ ਆਉਂਦਾ ਜਮਾਂ। ਹਾਂ, ਗਰੰਟੀ ਦਿੱਤੀ ਆ ਬੰਦੇ ਨੇ, ਕਹਿੰਦਾ ਬਰਾਬਰ ਆਊ ਬਾਈ ਲਾਜ਼ਮੀ।
ਬਾਈ ਕਹਿੰਦਾ ਗਾਰੰਟੀ ਦਿੱਤੀ ਆ ਬੰਦੇ ਨੇ ਵੀ ਬਰਾਬਰ ਆ ਜੂ।
ਹਾਈਟ ਇਹਦੀ ਹੈਗੀ ਆ 40 ਇੰਚ।
ਲੈ ਵੀ 40 ਇੰਚ ਹਾਈਟ ਦੀ ਬੱਕਰੀ ਹੈਗੀ ਨਾ, ਦੇਖ ਸਕਦੇ ਮੋਟੀ ਹੱਡੀ ਦੀ ਹੈਗੀ, ਛਾਤੀ ਸੁੱਤੀ ਪੂਰੀ ਚੌੜੀ ਹੈ ਨਾ।
ਹਾਂ
2.5 ਮਹੀਨੇ ਦੀ ਗੱਭ ਆ ਬਈ, ਸੁਨੱਖੀ ਦੀ ਬੱਕਰੀ ਹੈ ਨਾ, ਸਹੀ ਗੱਲ ਆ।
ਹਾਂ, ਵਧੀਆ ਬੱਕਰੀ ਆ ਪੂਰੀ, ਸੁਨੱਖੀ ਵੀ ਬਹੁਤ ਆ ਬੱਕਰੀ, ਐ ਸੋਹਣੀ ਆ।
ਵੱਡੇ ਭਾਂਡੇ ਦੀ ਬੱਕਰੀ ਹੈ ਨਾ। ਦੁੱਧ ਕਿੰਨਾ ਕੁ ਹੋਊਗਾ ਤਾਈ ਥੱਲੇ?
ਹਾਂ, ਤਾਈ ਥੱਲੇ ਤਾਂ ਯਾਰ ਮੰਨ ਕੇ ਤਾਂ 2-2.5 ਲੀਟਰ ਤਾਂ ਮੰਨ ਕੇ ਚੱਲ।
2-2.5 ਲੀਟਰ ਪੱਕੀ ਹੈ ਇਹਨਾਂ ਦਾ,
ਹਾਂ, ਪੱਕੀ ਇਹਨਾਂ ਦਾ ਬੱਕਰੀ ਥੱਲੇ ਜਿਹੜੀ ਚੰਗੀ ਤਕੜੀ ਬੱਕਰੀ ਹੈ ਨਾ, ਉਹ 2.5 ਕਿਲੋ ਦੁੱਧ ਦੇ ਹੀ ਦਿੰਦੀ ਹੈਗੀ ਸੱਜਰ ਦੋਨੇ।
ਸਹੀ ਗੱਲ ਹੈ, ਸਹੀ ਗੱਲ। ਬਾਕੀ ਖੁਰਾਕ ਤੇ ਡਿਪੈਂਡ ਕਰਦਾ ਨਾ ਬੰਦਾ, ਜੇ ਬੰਦਾ ਖੁਰਾਕ ਪਾਵੇ।
ਖੁਰਾਕ ਤੇ ਵੀ ਹੁਣ ਜੇ ਕੱਲਾ ਬਾਹਰਲੇ ਚਰੇ ਤੇ ਛੱਡਾਂਗੇ, ਚੰਗੀ ਬੱਕਰੀ ਜਿਹੜੀ ਨਸਲ ਦੀ ਉਹ ਤਾਂ ਦੇ ਦਿੰਦੀ ਆ 2 ਕਿਲੋ ਦੁੱਧ, ਕਿਲੋ ਤੜਕੇ ਕਿਲੋ ਆਥਣੇ।
ਹੂੰ ਹੂੰ ਅੱਛਾ, ਹਾਂ ਫਿਰ ਵੱਧ ਵੀ ਜਾਂਦੇ, ਮੱਕੀ ਮੁੱਕੀ ਪਾ ਦਈਏ।
ਜੇ ਦਾਣੇ ਪਾਵੇਂ ਵੱਧ ਵੀ ਜਾਂਦੀਆਂ ਨੇ। ਹਾਂ, ਮੱਕੀ ਮੁੱਕੀ ਪਾ ਲਈਏ, ਕਣਕ ਪਾ ਲਈਏ, ਵਧ ਜਾਂਦੀਆਂ ਦੁੱਧ।
ਕਿੰਨੇ ਰੁਪਏ ਦੀ ਹੈ ਇਹ?
ਇਹਦਾ ਆਪਾਂ 40,000 ਮੰਗਦੇ ਆ।
ਇਹ ਵੀ 40,000 ਰੁਪਇਆ ਮੰਗਦੇ ਨੇ, ਬਾਕੀ ਮਾਨ ਤਾਨ ਹੋ ਜਾਊਗਾ।
ਹਾਂ, ਉਹ ਬਾਕੀ ਕਰ ਲਾਂਗੇ ਮੌਕੇ ਤੇ।
ਲੈ ਵੀ ਹੋਰ ਕਿਹੜੀ ਰਹਿ ਗਈ?
ਦੰਦਾਂ ਦੁੰਦਾਂ ਹੀ ਸਾਫ਼ ਹੈ। ਬਸ ਇਹ ਤਿੰਨ ਬੱਕਰੀਆਂ ਲੈ ਕੇ ਆਇਆ ਤੇ ਹੁਣ।
ਤਾਂ ਠੀਕ ਆ, ਤਿੰਨੇ ਬੱਕਰੀਆਂ ਲੈ ਕੇ ਆਏ। ਲੈ ਵੀ ਜੇ ਕਿਸੇ ਵੀ ਮੇਰੇ ਵੀਰ ਨੂੰ ਇਹਨਾਂ ਵਿੱਚੋਂ ਕੋਈ ਵੀ ਬੱਕਰੀ ਚਾਹੀਦੀ ਹੋਊਗੀ ਤਾਂ ਸਕਰੀਨ ਦੇ ਉੱਤੇ ਨੰਬਰ ਹੈਗਾ ਗਾ, ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਨਾ, ਓਨਰ ਨੇ ਮੰਡੀ ਦੇ ਇਹ।
ਹਾਂ ਜੀ,
ਠੀਕ ਆ ਬਾਈ, ਚਲੋ ਅੱਗੇ ਚੱਲਦੇ ਹਾਂ, ਹੋਰ ਬੱਕਰੀ ਦਿਖਾਉਣਾ ਜੋ ਕੀ ਆਈ ਆ।
ਲੈ ਵੀ ਮੇਜਰ ਬਾਈ ਕੋਲੇ ਆ ਗਏ ਤੇ ਮੇਜਰ ਬਾਈ 4-5 ਬੱਕਰੀਆਂ ਲੈ ਕੇ ਆਇਆ, ਪਰ ਚੰਗੀਆਂ ਲੈ ਕੇ ਆਏਗਾ। ਗੱਲਬਾਤ ਕਰ ਦਿਆਂਗੇ। ਬਾਈ ਕੀ ਹਾਲ ਹੈ ਮੇਜਰ?
ਬਾਈ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਸਾਰੇ ਚੈਨਲ ਦੇਖਣ ਵਾਲਿਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਿਹੜਾ ਕੰਮਕਾਰ ਵੀਰੇ ਵਧੀਆ ਗਾ, ਸਾਫ ਸੁਥਰਾ ਕੰਮ ਕਰੋ।
ਕਿਵੇਂ ਕੰਮ ਕਰ? ਵਧੀਆ, ਸਹੀ ਗੱਲ ਹੈ, ਜ਼ਰੂਰੀ ਹੈ।
ਜੇ ਕਾਮਯਾਬ ਹੋਣਾ ਜ਼ਿੰਦਗੀ 'ਚ, ਨਗ ਚਾਹੇ 2 ਵੇਚ ਲਓ, 3 ਵੇਚ ਲਓ, ਸਾਫ ਵੇਚੋ।
ਸਾਹ ਵੇਚ ਲਓ ਨਾ।
ਇਹ ਹੁਣ ਦੁਨੀਆ ਦੇ ਉੱਤੇ ਬਹੁਤ ਟ੍ਰੈਂਡ ਚੱਲ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਉਹ ਕੰਮਾਂ ਤੋਂ ਬਚੋ। ਆਪਦਾ ਸੋਚ ਕੇ ਸਮਝ ਕੇ ਸੌਦਾ ਜਿੱਥੋਂ ਵੀ ਲਵੋਗੇ ਨਾ, ਟਣਕਾ ਕੇ ਲਓ।
ਸਹੀ ਗੱਲ ਹੈ ਜੀ।
ਇਹ ਨਹੀਂ ਕਹਿੰਦਾ ਵੀ ਮੈਂ ਮੈਥੋਂ ਹੀ ਲਓ, ਮੇਰੇ 'ਚ ਕਿਹੜਾ ਲਾਲ ਪਾਏ ਹੋਏ ਨੇ, ਬਹੁਤ ਦੁਨੀਆ ਬੈਠੀ ਆ।
ਹਾਂ
ਮੈਂ 90% ਬੱਕਰੀਆਂ ਮੁੜਦੀਆਂ ਦੇਖੀਆਂ ਨੇ, ਗੱਬਣਾ ਕਹਿ ਕੇ ਬੱਕਰੀਆਂ ਫੰਡਰ ਦੇ ਦੇਣੀਆਂ ਲੋਕਾਂ ਨੇ, ਉਹ ਕੰਮ ਆਪਾਂ ਨੂੰ ਨਹੀਂ ਹਾਜ਼ਮ ਆਉਂਦਾ।
ਠੀਕ ਆ। ਸਹੀ ਗੱਲ ਆ।
ਹਾਂਜੀ, 6 ਦੰਦ ਆ ਜੀ।
ਦੱਸ ਓਏ, 6 ਦੰਦ ਬੱਕਰੀ ਆ ਬਾਈ, ਦੇਖ ਸਕਦੇ ਹੋ।
ਹਾਂਜੀ,
ਹਾਈਟ ਕਿੰਨੀ ਹੋਊਗੀ?
ਹਾਈਟ ਬਈ 1 ਘੱਟ 40, 38, 39 ਇੰਚ ਹਾਈਟ ਦੀ ਹੈਗੀ ਆ।
38 39 ਇੰਚ ਹਾਈਟ ਆ ਬਾਈ। ਗੱਭਣ ਕਿੰਨੇ ਟਾਈਮ ਦੀ ਆ?
ਗੱਬਣ ਇਹ ਬਈ 3.5 ਮਹੀਨਿਆਂ ਦੀ ਤੁਸੀਂ ਮੰਨ ਕੇ ਚੱਲੋ।
ਇਹ ਵੀ 3.5 ਮਹੀਨੇ ਦੀ ਗੱਭਣ ਆ ਗਈ। ਥਣ ਥੁਣ ਓਕੇ ਨੇ ਜਮਾ?
ਮੈਂ ਕਿਹਾ ਯਾਰ ਫੁੱਲ ਗਾਰੰਟੀ ਆ ਜੀ ਆਪਣੀ।
ਲੈ ਵੀ ਬਾਈ ਕਹਿੰਦਾ ਫੁੱਲ ਗਾਰੰਟੀ ਆ ਬਾਈ। ਮਹੀਨਾ ਕੁ ਰਹਿ ਗਿਆ ਇਹਦਾ ਸੂਣ ਦਾ, ਮਹੀਨਾ ਸਵਾ ਮਹੀਨਾ।
ਨੱਕ ਨਕੌੜਾ ਦੇਖੋ, ਚਿੱਟੀ ਅੱਖ, ਕੰਨ ਸੇਰਾ ਕਲਰ, ਕੰਨ ਦੇਖੋ।
ਨੱਕ ਨਕੌੜਾ ਚੰਗਾ ਬਾਈ, ਸ਼ੇਰਾ ਕਲਰ ਆ ਨਾ। ਕੰਨ ਦੇਖੋ, ਛੱਡ ਦੇ ਬਾਈ। ਇਹਦੇ ਕਿੰਨੇ ਰੁਪਏ ਦੇ?
ਇਹਦਾ 60,000 ਰੁਪਈਆ ਜੀ।
ਇਹ ਵੀ 60,000 ਰੁਪਏ ਮੰਗਿਆ। ਤੇ ਕਾਹ ਆ ਗਈ ਬਾਈ ਡੱਬੀ,
ਆਹ ਦੇਖੋ ਜੀ, ਜਿਹਨੂੰ ਪਾਕਿਸਤਾਨੀ ਕਹਿੰਦੇ ਨੇ।
ਬਰੀਕ ਸਿੰਗੀ, ਪਾਕਿਸਤਾਨੀ ਕਹਿੰਦੇ ਬਾਈ। ਕਹਿੰਦਾ ਬਰੀਕ ਸਿੰਗੀ, ਤੋਤੇ ਵਾਲਾ ਨੱਕ ਜਮਾ ਨਾ।
ਹਾਂ,
ਲੈ ਚਿੱਟੀਆਂ ਅੱਖਾਂ ਦੇ ਵਿੱਚ।
ਆਹ ਦੇਖੋ, ਇਹ ਵੀ 38, 39 ਇੰਚ ਜੀ।
ਇਹਦੀ ਹਾਈਟ ਕਿੰਨੀ ਹੋਊ ਮੇਜਰ? ਲੈ ਵੀ ਇਹ ਵੀ 38 39 ਇੰਚ ਗੱਭਣ।
ਗੱਬਣ ਇਹ ਵੀ 3.5 ਮਹੀਨਿਆਂ ਦੀ ਜੀ।
ਲੈ ਵੀ 3 3.5 ਮਹੀਨੇ ਦੀ ਗੱਭਣ ਆ ਗਈ, ਦੇਖ ਸਕਦੇ ਹੋ। ਇਹਦੇ ਕਿੰਨੇ ਰੁਪਈਏ?
70,000 ਰੁਪਈਆ ਜੀ।
70,000 ਰੁਪਇਆ। ਥਾਂ ਥੁਣ ਓਕੇ ਆ ਨਾ ਜਮਾ?
ਬਾਈ ਇਹ ਕਿਹੜਾ ਬਾਹਰੋਂ ਖਰੀਦੀਆਂ ਹੋਈਆਂ ਨੇ।
ਲੈ ਵੀ ਬਾਈ ਕਹਿੰਦਾ ਬਾਹਰੋਂ ਖਰੀਦਿਆ, ਘਰ ਦੀ ਬੱਕਰੀ ਆ। ਕਿਹੜੀ ਰਹਿ ਗਈ ਹੁਣ?
ਆਹ ਲਓ ਜੀ ਪੱਠ ਦੇਖੋ,
ਲੈ ਵੀ ਪੱਠ ਦਿਖਾਉਣਾ ਤੁਹਾਨੂੰ।
ਦੇਖੋ ਖੀਰੀ ਪੱਠ ਆ ਜੀ 8.5 ਮਹੀਨਿਆਂ ਦੀ।
ਦੱਸ ਬਈ ਇਹਦੇ ਬਾਰੇ ਮੇਜਰ। ਲੈ ਵੀ 8.5 ਮਹੀਨੇ ਦੀ ਖੀਰੀ ਪੱਠ ਆ, ਬਰੀਕ ਸਿੰਗੀ ਆ, ਚਿੱਟੀਆਂ ਅੱਖਾਂ ਦੇ ਵਿੱਚ ਆ, ਕੁਆਲਿਟੀ ਵਧੀਆ ਹੈਗੀ ਹੈ ਨਾ।
ਦੇਖੋ, ਇਹ ਨਹੀਂ ਹੈਗਾ ਵੀ ਪਾਣੀ 'ਚ ਡਾਂਗਾ ਨਹੀਂ, ਦੰਦ ਦੇਖੋ।
ਸਹੀ ਗੱਲ ਆ ਵੀ ਖੀਰੀ ਆ ਜਮਾ ਹਨਾ।
38 ਇੰਚ ਹਾਈਟ ਦੀ ਆ ਜੀ।
38 ਇੰਚ ਨਹੀਂ ਘੱਟ ਆ ਰਿਹਾ ਮੇਜਰ, 38 ਤੋਂ।
ਹਾਂਜੀ, 38 37 ਇੱਥੇ ਘੁੰਮਦੀ ਆ ਜੀ, 38 37 ਤੇ ਘੁੰਮ ਰਹੀ ਆ।
ਹਾਂ 37। ਲੈ
ਜਿਹੜੀ ਖੀਰੀ ਪੱਠ ਤੁਸੀਂ ਐ ਦੇਖੋ ਵੀ 30 ਵੀ ਮੰਨ ਕੇ ਚੱਲ ਪਓ ਜੇ, ਉਹ ਵੀ ਬਹੁਤ ਆ।
ਹਾਂ ਉਹ ਵੀ ਬਹੁਤ ਆ ਗਈ।
ਇਹ 38 37 ਮੈਨੂੰ ਪਤਾ ਵੀ 37 ਇੰਚ ਹਾਈਟ ਇਹਦੀ ਹੈਗੀ ਆ, ਬਰੀਕ ਸਿੰਗੀ।
ਠੀਕ ਆ, ਬਰੀਕ ਸਿੰਗੀ ਆ।
ਹਾਂਜੀ,
ਇਹ ਕਿੰਨੇ ਰੁਪਈਏ ਦੇਣੀ ਆ?
ਇਹ 55,000 ਦੀ ਜੀ।
ਲੈ ਵੀ 55,000 ਰੁਪਏ ਮੰਗ ਰਿਹਾ ਵਾ, ਦੇਣ ਲੈਣਾ।
ਇਹ ਦੇਣ ਲੈਣ ਆ ਜੀ, ਕੋਈ ਰੇਟ ਨਹੀਂ ਹੈਗਾ। ਹਾਂ ਹਾਂਜੀ, ਆਹ ਦੇਖੋ ਜੀ।
ਠੀਕ ਆ, ਲਿਆ ਆ ਫੜ ਲਓ ਲੋਹੀ ਜੀ। ਲੈ ਵੀ ਕਾਹ ਆ ਗਈ ਬੂਰ ਕੰਨਿਆਂ ਦੇ ਵਿੱਚ ਨਾ।
ਹਾਂਜੀ,
ਦੱਸ ਬਈ ਮੈਂ ਇਹਦੇ ਬਾਰੇ।
ਇਹ ਸੂਈ ਆ ਜੀ, ਮਗਰ ਇਹਦੇ ਮੇਮਣੀ ਆ ਕਾਲੀ।
ਮੇਮਣੀ ਆ। ਲੈ ਵੀ ਕਾਲੀ ਮੇਮਣੀ ਆ, ਦੇਖ ਸਕਦੇ ਹੋ।
ਹਾਂਜੀ
2 ਕੁ ਦਿਨਾਂ ਦੀ ਆ ਨਾ ਇਹ ਮੇਮਣੀ, 2 ਕੁ ਦਿਨਾਂ ਦੀ ਆ ਬਾਈ ਹਨਾ।
ਹਾਂ, 2 ਕੁ ਦਿਨਾਂ ਦੀ ਆ ਜੀ।
ਇਹਦੀ ਹਾਈਟ ਹੈਗੀ 7.5 37 ਹਨਾ, 37 7.5 37 ਹਾਈਟ ਆ ਬਾਈ।
7.5 37 ਹਾਈਟ ਆਈ ਇਹਦੇ।
ਇਹ ਕਿੰਨੇ ਸੂਏ ਆ ਇਹ?
ਇਹ ਹੁਣ ਤੀਜੇ ਸੂਈ ਆ ਜੀ।
ਤੀਜੇ ਸੂਏ।
ਹਾਂਜੀ
ਇਹ ਵੀ ਤੀਜੇ ਸੂਏ ਬੱਕਰੀ ਆ ਇਹ, ਦੇਖ ਸਕਦੇ ਹੋ।
ਹਾਂਜੀ।
ਦੁੱਧ ਕਿੰਨਾ ਕਾ?
ਦੁੱਧ ਬਾਈ ਇਹਦੇ ਥੱਲੋਂ 3 ਲੀਟਰ ਚੋਈਦਾ ਜੀ ਪੱਠ ਨੂੰ ਚੰਗਾ ਕੇ।
ਚੰਗਾ ਆ ਕੇ 3 ਲੀਟਰ।
3 ਡੇਢ ਉਹ ਟਾਈਮ, ਡੇਢ ਉਹ ਟਾਈਮ।
ਠੀਕ ਆ।
ਠੀਕ ਆ।
ਲੈ ਵੀ ਬਾਕੀ ਤੁਸੀਂ ਆਪੇ ਅੰਦਾਜ਼ਾ ਲਾ ਲਓ।
2 ਟਾਈਮ ਪੱਠ ਚੰਗਾ ਵੀ ਦਿੱਤੀ ਪਹਿਲਾਂ, ਤੇ ਹੁਣ ਵੀ ਚੰਗਾਈ ਆ, ਪਹਿਲਾਂ ਵੀ ਚੰਗਾਈ ਆ।
ਹੂੰ ਹੂੰ
ਦੁੱਧ ਤਾਂ ਆਪਾਂ ਔਨ ਰਿਕਾਰਡ ਇਹਦਾ ਜਵਾਬ ਹੀ ਦੇਵਾਂਗੇ ਬਾਈ।
ਠੀਕ ਆ।
ਆਪਾਂ ਐ ਨਹੀਂ ਹੈਗਾ ਵੀ ਪਾਣੀ 'ਚ ਡਾਂਗਾ ਨਹੀਂ, ਔਨ ਰਿਕਾਰਡ ਆਪਾਂ ਵੀਡੀਓ ਤੇ ਤੁਹਾਡੇ ਸਾਹਮਣੇ ਡੇਢ ਉਹ ਟਾਈਮ ਕੱਢ ਕੇ, ਡੇਢ ਉਹ ਟਾਈਮ ਕੱਢ ਕੇ ਪੱਠ ਨੂੰ ਚੰਗਾ ਕੇ ਤੁਹਾਨੂੰ ਔਨ ਰਿਕਾਰਡ ਚਵਾ ਦਾਂਗੇ ਆਪਾਂ।
ਹੂੰ ਠੀਕ ਆ ਜੀ।
ਹਾਂਜੀ।
ਲੈ ਵੀ ਦੇਖ ਸਕਦੇ ਹੋ। ਇਹਦੇ ਕਿੰਨੇ ਰੁਪਏ ਫਿਰ?
ਇਹਦਾ ਤੁਸੀਂ ਹੋਰ ਵੀ ਅੱਜ ਮੰਡੀ ਉਰੇ ਆ, ਕਰਮ ਵਾਲੀ ਚਲੋ ਵਿਕ ਗਈ ਤਾਂ ਕਹਿਣੀ ਕੀ ਆ।
ਹੂੰ
ਅੱਜ ਸ਼ਾਮ ਨੂੰ ਉਰੇ ਦੁੱਧ ਚੋਵਾਂਗੇ ਇਹਦਾ, ਤੇ ਕੱਲ ਨੂੰ ਫੇਰ ਤੁਹਾਨੂੰ ਮੈਂ ਲਾਈਵ ਚਵਾ ਕੇ ਦਿਖਾ ਦੂੰਗਾ ਜਾ ਕੇ।
ਹੂੰ
ਤੇ ਕੱਲ ਨੂੰ ਲੌਂਗੋਵਾਲ ਦੀ ਮੰਡੀ ਆ, ਉੱਥੇ ਦੇਖ ਲਿਓ।
ਠੀਕ ਆ। ਹਾਂ ਠੀਕ ਆ,
ਇਦੋਂ ਉੱਤੇ ਤਾਂ ਬਾਈ ਆਪਾਂ ਕੁਝ ਨਹੀਂ ਕਰ ਸਕਦੇ।
ਸਹੀ ਗੱਲ ਆ ਬਈ। ਇਹ ਕਿੰਨੇ ਰੁਪਈਆਂ ਦੀ?
ਹਾਂ, ਇਹਦਾ 40,000 ਜੀ।
ਲੈ ਵੀ ਇਹਦਾ 40,000 ਰੁਪਏ ਨਾ।
ਹਾਂਜੀ।
ਇੱਕ ਆਹ ਆ ਗਈ ਬੱਕਰੀ ਬਾਈ, ਦੱਸ ਬਾਈ ਇਹਦੇ ਬਾਰੇ ਮੈਂ ਇੱਧਰ।
ਇਹ ਵੀ ਸੂਈ ਆ ਬਾਈ, ਇਹਦੀ ਆ ਪੱਠ ਆ ਮਗਰ। ਪੱਠ ਦੇਖੋ ਤੁਸੀਂ,
ਕਿੰਨੇ ਕਿੰਨੇ ਟਾਈਮ ਦੀ ਪੱਠ ਆ ਇਹ?
ਤੁਹਾਡੇ ਸਾਹਮਣੇ ਦੇਖੋ ਜੀ।
ਹੈਗੀ ਮਹੀਨੇ ਤੋਂ ਪਲੱਸ ਆ?
ਹਾਂ ਹੈਗੀ ਆ ਜੀ।
ਲੈ ਮਹੀਨੇ ਤੋਂ ਪਲੱਸ ਆ ਬਈ, ਦੇਖ ਸਕਦੇ ਹੋ ਨਾ।
ਹਾਂ ਹਾਂ,
ਲਾਲ ਅੱਖਾਂ ਦੇ ਵਿੱਚ ਆ ਬਾਈ। 7.5 37 ਇੰਚ ਦੀ ਬੱਕਰੀ ਆ,
37 ਕੁ ਇੰਚ ਮੰਨ ਕੇ ਚੱਲੋ ਜੀ, 7.5 37।
7.5 37। ਹਾਂ, ਇਹਦੇ ਕਿੰਨੇ ਰੁਪਈਏ?
ਹਾਂਜੀ। ਇਹਦਾ 35,000 ਜੀ।
ਠੀਕ ਆ। ਲੈ ਵੀ ਆਹ ਆ ਗਈ, ਰਹਿ ਗਈ ਲਾਸਟ ਬੱਕਰੀ ਇੱਕ।
ਆਹ ਦੇਖੋ ਜੀ, ਇਹਦੇ 2 ਬੱਚੇ ਨੇ ਜੀ।
ਦੱਸ ਬਈ ਇਹਦੇ ਬਾਰੇ ਮੈਂ ਜਰਾ। ਹਾਂ,
ਇਹ 10 ਕੁ ਦਿਨਾਂ ਦੀ ਸੂਈ ਹੋਈ ਆ।
ਆਹ ਬੱਚੇ ਨੇ, ਆਹ ਬੱਚੇ ਦਿਖਾ ਦੇ ਬਾਈ।
ਹਾਂ, ਇੱਕ ਪੱਠ ਬੱਕਰਾ ਜੀ ਇਹਦੇ ਮਗਰ।
ਨਾਗਰੇ ਨੇ ਬਾਈ, ਦੇਖ ਸਕਦੇ ਹੋ, ਪੱਠ ਬੱਕਰਾ।
ਹਾਂਜੀ ਹਾਂਜੀ।
ਠੀਕ ਆ। ਦੁੱਧ ਕਿੰਨਾ ਕੁ ਹੋਊਗਾ?
ਦੁੱਧ ਬਈ 2 ਬੱਚਿਆਂ ਵਾਲੀ ਜਿਹੜੀ ਬੱਕਰੀ ਹੁੰਦੀ ਆ ਨਾ, ਉਹ ਬੱਚੇ ਪਹਿਲਾਂ ਤਾਂ ਬੱਚੇ ਪਾਲਦੀ ਹੁੰਦੀ ਆ।
ਹੂੰ
ਦੁੱਧ ਆਪਾਂ ਨੇ ਕਿਹੜਾ ਇਹਨਾਂ ਦੀਆਂ ਕਰਮ ਵਾਲੀਆਂ ਦਾ ਡੈਰੀ 'ਚ ਪਾਉਣਾ।
ਠੀਕ ਆ।
ਜਿਹਦਾ ਇੱਕ ਬੱਚਾ ਉਹਦੀ ਮਜਬੂਰੀ ਬਣ ਜਾਂਦੀ ਆ ਚੋਣ ਦੀ, ਉਹ ਚੋਣੀ ਪੈਂਦੀ ਆ।
ਠੀਕ ਆ, ਚੋਣੀ ਪੈਂਦੀ ਆ ਉਹ। ਹੂੰ
ਜਿਹੜੀ 2 ਬੱਚਿਆਂ ਵਾਲੀ ਬੱਕਰੀ ਆ, ਜੇ ਉਹਦੇ ਬੱਚੇ ਪਾਲਣੇ ਨੇ ਤੁਸੀਂ, ਉਹਦਾ ਦੁੱਧ ਨਾ ਹੀ ਚੋਵੋ।
ਸਹੀ ਗੱਲ ਹੈ ਜੀ।
ਚੰਗਾ ਐ ਨਹੀਂ ਵੀ ਹੈਗਾ ਇਹਨਾਂ ਨੂੰ ਇਹ ਛੱਡ ਦੋ, ਫਿਰ ਬੱਚੇ ਵੀ ਮਰ ਜਾਣਗੇ। ਚੋਣੀ ਤਾਂ ਇਹ ਵੀ ਪਊਗੀ, ਬੱਚੇ ਚੰਗਾ ਕੇ ਥੋੜਾ ਥੋੜਾ, ਜਦੋਂ ਵੱਡੇ ਬੱਚੇ ਹੋ ਗਏ ਫਿਰ ਤਾਂ ਇਹੀ ਚੁੰਗਣਗੇ।
ਹੂੰ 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 ਫਿਰ ਤੇ ਇਹੀ ਚੁੰਗਣਗੇ ਨਾ।
ਹਾਂਜੀ।
ਇਹਦੇ ਕਿੰਨੇ ਰੁਪਈਏ?
ਇਹਦਾ 35,000 ਜੀ।
ਲੈ ਵੀ ਇਹਦਾ 35,000 ਰੁਪਏ। ਜੇ ਕਿਸੇ ਵੀ ਮੇਰੇ ਵੀਰ ਨੇ ਕੁਝ ਵੀ ਖਰੀਦਣਾ ਉਹ ਤਾਂ ਸੰਪਰਕ ਕਰ ਲਿਓ। ਮੈਂ ਜਰਾ ਨੰਬਰ ਬੋਲ ਦੇ।
98768 ਬਾਈ 65340। ਸੌਰੀ ਮੈਂ ਕਹਿ ਰਿਹਾ, ਪਹਿਲਾਂ ਨਾ ਆਪਣਾ ਜ਼ਿਆਦਾਤਰ ਬਾਈ ਪੱਠਾਂ ਦਾ ਹੀ ਕੰਮ ਸੀ ਤਰਸੇਮ, ਤੁਸੀਂ ਵੀ ਦੇਖਿਆ।
ਠੀਕ ਆ। ਹੂੰ ਹੂੰ
ਕੁਛ ਮੇਰੇ ਭੈਣ ਭਾਈਆਂ ਨੇ ਫਿਰ ਕਿਹਾ ਯਾਰ, ਕਹਿੰਦੇ ਵੀ ਬਾਈ ਯਾਰ ਸਾਨੂੰ ਬੱਕਰੀਆਂ ਚਾਹੀਦੀਆਂ ਨੇ, ਸਾਨੂੰ ਬੱਕਰੀਆਂ ਤਾਂ ਲੈਣੀਆਂ ਵੀ ਤੇ ਤੈਤੋਂ ਹੀ ਲੈਣੀਆਂ ਨੇ।
ਜ਼ਰੂਰੀ ਆ। ਹੂੰ
ਪਹਿਲਾਂ ਮੈਂ ਜ਼ਿਆਦਾਤਰ ਬੱਕਰੀਆਂ ਦੇ ਉੱਤੇ ਨਹੀਂ ਕੰਮ ਕਰਦਾ ਸੀ, ਖਾਲੀ ਮੇਰਾ ਤੁਹਾਨੂੰ ਪਤਾ ਬੱਚਿਆਂ ਦਾ ਹੀ ਕੰਮ ਆ।
ਹੂੰ ਹੂੰ
ਐਕਸਪੋਰਟ ਦਾ ਵੀ ਆਲ ਇੰਡੀਆ ਡਿਲੀਵਰੀ ਆ ਆਪਣੇ ਕੋਲੇ, ਜਿੱਥੇ ਵੀ ਮਰਜ਼ੀ ਕੋਈ ਬੰਦਾ ਐਕਸਪੋਰਟ ਕਰਾਉਣਾ ਚਾਹੁੰਦਾ ਬੱਚੇ ਨੂੰ ਆਪਾਂ ਕਰਾਂਗੇ।
ਠੀਕ ਆ। ਠੀਕ ਆ।
ਤੇ ਉਹਦੇ ਫਿਰ ਉਹਨਾਂ ਦੇ ਘਰੋਂ ਆਪਾਂ 5-7 ਬੱਕਰੀਆਂ ਘਰੋਂ ਪਾਈਆਂ।
ਠੀਕ ਆ।
ਮੈਂ ਸੋਚਿਆ ਚਲੋ ਆਪਾਂ ਤਿਆਰ ਕਰ ਦਾਂਗੇ, ਪਰ ਜਿਹੜੇ ਆਪਣੇ ਭੈਣ ਭਾਈ ਆਪਾਂ ਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਵਧੀਆ ਨਸਲ ਤੇ ਵਧੀਆ ਬਰੀਡ ਆਪਾਂ ਦਈਏ।
ਹੂੰ
ਇਹਦੇ ਕਰਕੇ ਹੁਣ ਤੁਹਾਨੂੰ ਨਾਲ ਬੱਚਿਆਂ ਦੇ ਨਾਲ ਸਾਨੂੰ ਬੱਕਰੀਆਂ ਤੇ ਵੀ ਕੰਮ ਕਰਨਾ ਪਿਆ ਤੇ ਬੱਕਰੀਆਂ ਪਾਉਣੀਆਂ ਪਈਆਂ।
ਵਧੀਆ ਗੱਲ ਆ ਜੀ।
ਤੇ ਵਿੱਚ ਮੰਡੀਆਂ 'ਚ ਹੋ ਰਿਹਾ ਜੀ, ਫੰਡਰ ਬੱਕਰੀਆਂ ਗੱਭਣ ਕਹਿ ਕੇ ਵੇਚੀਆਂ ਜਾਂਦੀਆਂ ਨੇ।
ਹੂੰ
ਉਹਨਾਂ ਤੋਂ ਮੈਂ ਵੇਚਣ ਵਾਲਿਆਂ ਨੂੰ ਵੀ ਕਹਿਣਾ ਵੀ ਯਾਰ ਤੁਸੀਂ ਇਹੋ ਜਿਹੇ ਕੰਮ ਨਾ ਕਰੋ, ਰੋਟੀ ਜਿੱਥੇ ਦੋ ਖਾਂਦੇ ਹੋ ਇੱਕ ਖਾ ਲਓ।
ਸਹੀ ਗੱਲ ਹੈ,
ਜੇ ਲੰਮੀ ਰੇਸ ਦੇ ਘੋੜੇ ਬਣਨਾ ਬਾਈ, ਤੁਹਾਨੂੰ ਸਾਫ਼ ਸੁਥਰਾ ਕੰਮ ਕਰਨਾ ਪੈਣਾ।
ਸਹੀ ਗੱਲ, ਜ਼ਰੂਰੀ ਹੈ,
ਠੀਕ ਆ, ਅੱਜ ਤੁਸੀਂ ਕਰ ਲਓਗੇ, ਅਗਲੀ ਵਾਰੀ ਕਿਹਦੇ ਨਾਲ ਕਰੋਗੇ?
ਸਹੀ ਗੱਲ ਹੈ।
ਇੱਕ ਬੰਦਾ ਇੱਕ ਮੈਂਸ ਲਿਬੜੀ 10 ਨੂੰ ਪੂੰਛ ਮਾਰ ਕੇ ਬਾਈ ਲਵੇੜੂਗੀ, ਲਵੇੜੂ ਤਰਸੇਮ, ਉਹ ਆਪਣੇ ਆਪ ਹੀ ਲਿਬੜ ਜਾਣੀ ਆ ਉਹਨੇ, ਕਿਉਂ ਪੂੰਛਾਂ ਮਾਰੀ ਜਾਣੀਆਂ ਨੇ ਬਾਈ।
ਸਹੀ ਗੱਲ, ਹਾਂ ਸਹੀ ਗੱਲ,
ਪੈਸੇ ਅਗਲਾ ਪਤਾ ਨਹੀਂ ਘਰੋਂ ਕਿਵੇਂ ਲੈ ਕੇ ਆਉਂਦਾ, ਕਿਵੇਂ ਨਹੀਂ ਲੈ ਕੇ ਆਉਂਦਾ।
ਸਹੀ ਗੱਲ, ਕਿੱਤਾ ਬਦਨਾਮ ਹੋ ਜਾਊਗਾ।
ਕਿੱਤਾ ਮੇਰੀ ਗੱਲ ਸੁਣੋ ਜੀ, ਪਹਿਲਾਂ ਘੋੜਿਆਂ ਵਾਲੀ ਲਾਈਨ ਬਦਨਾਮ ਹੋਈ, ਫਿਰ ਕੁੱਤਿਆਂ ਵਾਲੀ ਲਾਈਨ ਬਦਨਾਮ ਹੋਈ, ਹੁਣ ਇੱਕੋ ਹੀ ਲਾਈਨ ਰਹਿ ਗਈ ਇਹ ਬੱਕਰੀ ਪਾਲਣ।
ਹਾਂ ਹੂੰ ਹਾਂ, ਬੱਕਰੀ ਪਾਲਣ ਕਰਨੀ,
ਹਰ ਇੱਕ ਬੰਦੇ ਨੂੰ ਮੈਂ ਕਹਿਣਾ ਵੀ ਬੱਕਰੀ ਪਾਲਣ ਦਾ ਧੰਦਾ ਕਰੋ, ਇਹਦੇ 'ਚ ਕਮਾਈ ਵਧੀਆ, ਪਰ ਸਾਫ਼ ਸੁਥਰਾ ਕਰੋ।
ਸਾਫ ਸੁਥਰਾ ਕਰੋ।
2 ਨੰਬਰ ਦਾ ਧੰਦਾ ਨਾ ਕਰੋ, ਸਾਫ਼ ਸੁਥਰਾ ਕਰੋ, ਕਰੋ ਵਧੀਆ, ਅਗਲੇ ਨੂੰ ਕਹਿ ਕੇ ਚੀਜ਼ ਦਿਓ, ਲੈਣੀ ਨਾ ਲੈਣੀ ਅਗਲੇ ਦੀ ਮਰਜ਼ੀ।
ਹੂੰ ਠੀਕ, ਚਲੋ ਠੀਕ ਹੈ ਮਿੱਤਰ ਬਾਈ, ਧੰਨਵਾਦ।
ਹਾਂ ਓਕੇ ਵੀਰੇ, ਓਕੇ ਬਾਈ, ਸਤਿ ਸ੍ਰੀ ਅਕਾਲ, ਧੰਨਵਾਦ।
ਚਲੋ ਅੱਗੇ ਚੱਲਦੇ ਹਾਂ। ਲੈ ਵੀ ਚਿੱਟੀ ਚਿੱਟੀ ਬੱਕਰੀ ਦਿਖਾਉਣਾ ਤੁਹਾਨੂੰ, ਦੁੱਧ ਵਰਗੀ ਜਮਾਂ ਹਨਾ, ਗੁਲਾਬੀ ਚਮੜੀ ਆ ਬਾਈ।
ਹੂੰ, ਵਧੀਆ ਵਧੀਆ ਬਾਈ।
ਕੀ ਹਾਲ ਨੇ ਬਾਈ ਜੀ, ਕੀ ਨਾਮ ਆ, ਕਿੱਥੋਂ?
ਯਾਦਵਿੰਦਰ ਸਿੰਘ, ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ।
ਲੈ ਵੀ ਕੋਠੇ ਗੁਰੂ ਤੋਂ ਆਏ ਨੇ ਬਾਈ, ਦੇਖ ਲਓ ਜ਼ਿਲ੍ਹਾ ਬਠਿੰਡਾ। ਚਿੱਟੀ ਬੱਕਰੀ ਆ ਜਮਾਂ, ਚਿੱਟੀਆਂ ਅੱਖਾਂ ਦੇ ਵਿੱਚ ਹਨਾ, ਛੇ ਦੰਦ ਆ।
ਪਾਠੀ ਹੈ, 6 ਦੰਦ ਕਰੀ ਜਾਂਦੀ ਹੈ। ਹਾਂ, ਪਹਿਲੀ ਹੈ।
ਠੀਕ ਆ, ਕਿੰਨੇ ਸੂਏ ਹੈਗੀ? ਲੈ ਵੀ ਪਹਿਲਾ ਸੂਆ ਲਾਊਗੀ ਅਜੇ ਨਾ।
ਵੇਲ ਬਹੁਤ ਆ ਬੱਕਰੀ ਦੀ, ਕੱਦ ਕੁੱਦ ਬਹੁਤ ਆ।
ਹਾਂ ਸਹੀ ਗੱਲ ਆ।
3 ਮਹੀਨਿਆਂ ਦੀ ਗੱਭਣ ਗਰੰਟੀ ਨਾਲ।
ਗੱਬਣ 3 ਮਹੀਨੇ ਦੀ ਗੱਬਣ ਬਾਈ, ਗਰੰਟੀ ਦੀ ਹੈਗੀ। ਜੇ ਕੋਈ ਮੇਰਾ ਵੀ ਰਹੇਗਾ ਚਿੱਟੀ ਬੱਕਰੀ ਲੈਣ ਦਾ ਸ਼ੌਕੀਨ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਗੁਲਾਬੀ ਚਮੜੀ ਦੇ ਵਿੱਚ ਦਿਖਾ ਦੇ ਬੱਬੂ, ਚਮੜੀ ਦਿਖਾ ਦੇ ਬਾਈ, ਦੇਖ ਲਓ ਗੁਲਾਬੀ ਚਮੜੀ ਆ ਬਾਈ ਹਨਾ, ਪਿਓਰ ਜਮਾ। ਸਿੰਗ ਐਡੇ ਐਡੇ ਕੀ ਰਹਿਣਗੇ?
ਹਾਂ, ਇੱਥੇ ਦੀ ਰਹਿਣ।
ਸਿੰਗ ਐਡੇ ਐਡੇ ਰਹਿਣਗੇ। ਹਾਈਟ ਕਿੰਨੀ ਹੋਊਗੀ?
ਹਾਈਟ ਹੋਊਗੀ 38 ਇੰਚ।
ਇਹ ਵੀ 38 ਇੰਚ ਹਾਈਟ ਕਹਿ ਰਿਹਾ ਬਾਈ, ਬਾਕੀ ਤੁਹਾਨੂੰ ਲਵੇ ਖੜ ਕੇ ਦਿਖਾ ਦਈਏ, ਦੇਖ ਸਕਦੇ ਹੋ ਬਾਈ 38 ਇੰਚ ਹਾਈਟ ਕਹਿ ਰਿਹਾ ਬਾਈ। ਕਿੰਨੇ ਰੁਪਈਆਂ ਦੀ ਬਾਈ?
ਇਹਦਾ 40 ਮੰਗਦੇ ਆ ਬਾਈ।
ਇਹ ਵੀ 40,000 ਰੁਪਏ ਮੰਗਦੇ ਨੇ ਬਾਈ, ਗਰੰਟੀ ਦੀ ਗੱਭਣ ਆ ਗਈ, ਬਾਕੀ ਮਾਨਤਾਨ ਹੋ ਜਾਊਗਾ ਬਾਈ, ਕਹਿੰਦਾ ਬਾਕੀ ਮਾਨਤਾਨ ਹੋ ਜਾਊਗਾ ਨਾ।
ਹੋ ਜਾਊਗਾ ਬਾਈ।
ਨੰਬਰ ਬੋਲਦੇ ਚੱਲ ਜੇ ਕਿਸੇ ਨੇ ਲੈਣੀ ਹੋਊ ਨਾ।
9915265228।
ਲੈ ਵੀ ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੂੰ ਬੱਕਰੀ ਚਾਹੀਦੀ ਹੋਊਗੀ।